ਹਾਂਜੀ, ਅੱਜ ਜੋ ਨਰੇਗਾ ਦਾ ਕੰਮ ਚੱਲਿਆ ਚੱਲਿਆ ਸੀ ਤਾਂ ਰਾਜ ਜੀ ਕੁਝ ਜਿਹੜੇ ਵਰਕਰ ਹੈਗੇ ਸੀ ਜਾਂ ਜਿਨ੍ਹਾਂ ਨੂੰ ਕੰਮ ਮਿਲਿਆ, ਤਾਂ ਉਹ ਤੁਹਾਡੇ ਖਿਲਾਫ ਬੋਲ ਰਹੇ ਸੀ ਕਿ ਵੀ ਕੰਮ ਤਾਂ ਮਿਲਿਆ ਪਰ ਇੱਕ ਰਾਜ ਨਾਂ ਦਾ ਲੜਕਾ ਹੈ ਵੀ ਉਹ ਕੰਮ ਚੱਲਣ ਨਹੀਂ ਦੇ ਰਿਹਾ, ਤੇ ਤੁਸੀਂ ਕੀ ਪੱਖ ਦੇ ਰਹੇ ਹੋ?
ਇਹੋ ਜੀ ਕੋਈ ਦਿੱਕਤ ਨਹੀਂ ਹੈਗੀ, ਬਸ ਇਹ ਕੰਮ ਨਾ ਦੋ ਅਹ, ਪ੍ਰੋਜੈਕਟਾਂ ਦੇ ਵਿੱਚ ਨਿਕਲਿਆ ਸੀ।
ਜੀ।
ਉਹਦੇ 'ਚ ਨਾ ਪ੍ਰੋਜੈਕਟ ਹੈਗੇ ਸੀ ਦੋ, ਕਿਵੇਂ ਅੱਧੇ ਬੰਦੇ ਇੱਧਰ ਹੋ ਗਏ, ਮੰਨ ਲਓ ਇਹ ਜੀਓ ਟੈਗ ਹੋ ਜਾਂਦੀ, ਲੋਕੇਸ਼ਨ ਲੱਗ ਜਾਂਦੀ ਹੈ, ਉਸੇ ਜਗ੍ਹਾ ਤੇ ਹਾਜ਼ਰੀ ਲੱਗਦੀ ਕਿੱਥੋਂ ਦੀ, ਮੰਨ ਲਓ ਜੀਓ ਟੈਗ ਹੈਗੀ, ਲੋਕੇਸ਼ਨ ਪਾਈ ਹੋਈ ਹੈ।
ਜੀ।
ਸਾਡੀ ਜੀਓ ਟੈਗ ਹੈਗੀ ਸੀ ਸੇਮ ਨਾਲੀ ਦੀ, ਸੇਮ ਨਾਲੀ ਦੀ ਹੈਗੀ ਸੀ, ਅਸੀਂ ਇੱਥੇ ਹੀ ਜਾਣਾ ਸੀ ਸਾਰਿਆਂ ਨੇ।
ਠੀਕ
ਠੀਕ ਹੈ, ਇਹਨਾਂ ਦੀ ਜੀਓ ਟੈਗ ਹੈਗੀ ਸੀ ਕਿਹੜੀ ਭਾਰਤ ਏਜੰਸੀ ਹੈਗੀ ਇਹਨਾਂ ਦੀ, ਗੈਸ ਏਜੰਸੀ ਬਜਾਜਾਂ ਦੀ, ਉੱਥੇ ਹੈਗੀ ਸੀ, ਇਹਨਾਂ ਦੀ ਹਾਜ਼ਰੀ ਉੱਥੇ ਲੱਗਣੀ ਸੀ।
ਹਾਂ ਹਾਂ।
ਇਹਨਾਂ ਨੂੰ ਜਾ ਕੇ ਮੈਂ ਉੱਥੇ ਇਹੀ ਕਿਹਾ ਕਿ ਅ, ਤੁਸੀਂ ਨਾ ਅ, ਉੱਥੇ ਚਲੇ ਜਾਓ, ਜਿੰਨੇ ਵੀ ਲੋਕ ਹੈਗੇ ਆ ਤੁਹਾਡੀ ਹਾਜ਼ਰੀ ਉੱਥੇ ਲੱਗੇਗੀ, ਇੱਥੇ ਨਹੀਂ ਲੱਗਣੀ, ਤੁਸੀਂ ਇੱਥੇ ਮੇਰੇ ਕੰਮ ਦੇ ਵਿੱਚ ਇੰਟਰਫੇਅਰ ਨਾ ਕਰੋ।
ਜੀ।
ਇਹ ਕਹਿੰਦੇ ਨਹੀਂ ਅਸੀਂ ਨਹੀਂ ਜਾਂਦੇ ਨਹੀਂ। ਮੈਂ ਕਿਹਾ ਤੂੰ ਐਵੇਂ ਕਰਦਾ, ਮੈਂ ਕਿਹਾ ਨਾ ਭਰਾ ਮੇਰਿਆ ਤੂੰ ਚਲਾ ਜਾ, ਕੋਈ ਨਹੀਂ ਤੁਹਾਡੀ।
ਜਦੋਂ ਰਾਜ ਜੀ ਤੁਸੀਂ ਗਏ ਸੀ ਉਹ ਪਹਿਲਾਂ ਤੁਹਾਡੇ ਤੋਂ ਖੜੇ ਸੀ?
ਹਾਂਜੀ। ਹਾਂਜੀ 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 ਹਾਂਜੀ।
ਮਤਲਬ ਉਹ ਕਿੰਨੀ ਕੁ ਗਿਣਤੀ ਸੀ?
ਉਹ ਅ, ਪੰਜਾਹ ਤੋਂ ਸੱਠ ਜਣਾ ਹੋਏਗਾ।
ਜੀ।
ਤੇ ਬਾਕੀ ਫਿਰ ਮੇਰੇ ਲੋਕ ਵੀ ਆ ਗਏ, ਸੌ ਪਲੱਸ ਹੋਣੇ ਮੇਰੇ ਵੀ।
ਤੇ ਤ-
ਰਾਜਕੁਮਾਰ ਜੀ, ਤੁਹਾਡੇ ਤੇ ਦੋਸ਼ ਲੱਗੇ ਨੇ ਕਿ ਤੁਸੀਂ ਉਹਨਾਂ ਨੂੰ ਧਮਕਾਇਆ ਹੈ, ਉਸ ਬਾਰੇ ਕੀ ਕਹਿਣਾ ਚਾਹੁੰਦੇ?
ਨਾ, ਇਹੋ ਜੀ ਕੋਈ ਦਿੱਕਤ ਨਾ ਉਹਨਾਂ ਨੂੰ ਮੈਂ ਧਮਕਾਇਆ, ਬਾ ਮੈਂ ਇੱਕ ਸਿੰਪਲ ਜੀ ਗੱਲ ਕੀਤੀ ਕਿ ਤੁਹਾਡਾ ਉੱਥੇ ਕੰਮ ਹੈਗਾ, ਸਾਡਾ ਇੱਥੇ ਕੰਮ ਹੈਗਾ, ਤੁਸੀਂ ਉੱਥੇ ਚਲੇ ਜਾਓ। ਇਹੋ ਜੀ ਇਹ ਨਾਲ ਐਮਐਲਏ ਸਾਹਿਬ ਦਾ ਨਾਮ ਵੀ ਲੈ ਰੱਖਿਆ, ਇਹਦੇ 'ਚ ਐਮਐਲਏ ਸਾਹਿਬ ਦੇ ਕੋਈ ਨਹੀਂ ਹੈਗੇ ਜੀ, ਠੀਕ ਹੈ ਨਾ ਮੇਰਾ ਕੋਈ ਇਹਦੇ 'ਚ। ਇਹ ਇੱਕ ਆਈਡੀਆਂ ਦਾ ਵੀ ਲੈ ਰਹੇ ਨੇ ਕਿ ਆਈਡੀ ਇਹਨਾਂ ਬੰਦ, ਆਈਡੀ ਬੰਦ ਨਹੀਂ ਕੀਤੀ ਹੋਈ, ਆਈਡੀ ਦੋ ਦਿਨ ਹੋ ਗਏ ਪੰਜਾਬ ਸਰਕਾਰ ਵੱਲੋਂ ਹੀ ਨਹੀਂ ਚੱਲ ਰਹੀ ਕਿ ਟੈਕਨੀਕਲ ਇਸ਼ੂ ਹੈਗਾ, ਉਹਦੇ ਕਾਰਨ ਨਹੀਂ ਚੱਲ ਰਹੀ। ਇਹ ਮੇਰੇ ਤੇ ਗਲਤ ਇਲਜ਼ਾਮ ਲਾ ਰਹੇ ਨੇ।
ਤੁਸੀਂ ਵੀ ਅੱਜ ਆਪਦੇ ਬੰਦੇ ਲੈ ਕੇ ਗਏ ਸੀ ਤੇ ਉਹਨਾਂ ਦੀ ਆਈਡੀ ਬੰਦ ਸੀ?
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ, ਆਈਡੀ ਬੰਦ ਸੀ।
ਅੱਛਾ, ਅਸੀਂ ਅਸੀਂ ਜਈ ਸਾਹਿਬ ਨਾਲ ਗੱਲ ਕੀਤੀ ਸੀ, ਉਹਨੇ ਵੀ ਕਿਹਾ ਵੀ ਕੰਮ ਜਿਹੜਾ ਹੈਗਾ ਦੋ ਤਿੰਨ ਮੁੰਡਿਆਂ ਨੂੰ ਨਾਮ ਹੀ ਬੋਲੇ ਸੀ ਤੁਹਾਡਾ ਸੀ ਇੱਕ ਸੋਨੂੰ ਵੀ ਕੰਮ ਵੰਡ ਕੇ ਦਿੱਤੇ ਗਏ ਨੇ।
ਹਾਂ- ਹਾਂਜੀ ਹਾਂਜੀ ਹਾਂਜੀ।
ਤੇ ਫਿਰ ਤੁਸੀਂ ਉੱਥੇ ਜਾ ਕੇ ਉਹਨਾਂ ਨੂੰ ਤੁਸੀਂ ਇਹ ਕਿਵੇਂ ਕਹਿ ਸਕਦੇ ਸੀ ਕਿ ਬਈ ਤੁਹਾਡਾ ਇੱਥੇ ਕੰਮ ਨਹੀਂ ਹੈਗਾ, ਕੰਮ ਦੀ ਵੰਡ ਪਹਿਲਾਂ ਨਹੀਂ ਹੋਈ?
ਕੰਮ ਦੀ ਵੰਡ ਉਹੀ ਹੈ ਨਾ, ਉਹਨਾਂ ਦਾ ਮਸਟੋਲ ਉਹਨਾਂ ਕੋਲ ਸੀ, ਮੇਰੇ ਵਾਲਾ ਮਸਟੋਲ ਹੈਗਾ ਸੀ, ਉਹਨਾਂ ਵਾਲਾ ਮਸਟੋਲ, ਉਹ ਦੋਨੇ ਮੇਰੇ ਵਾਲਾ ਮਸਟੋਲ ਦੇ ਨਹੀਂ ਰਹੇ ਸੀ ਮੈਨੂੰ, ਠੀਕ ਹੈ। ਉਹ ਮੇਰੇ ਵਾਲਾ ਮਸਟੋਲ ਵੀ ਆਪਦੇ ਕੋਲ ਰੱਖਿਆ ਹੋਇਆ ਸੀ ਤੇ ਆਪਦੇ ਵਾਲਾ ਉਹਨਾਂ ਦਾ ਵੀ ਹੈਗਾ ਸੀ, ਉਹ ਮੈਨੂੰ ਦੇ ਨਹੀਂ ਰਹੇ ਸੀ। ਮੈਂ ਕਿਹਾ ਮੈਨੂੰ ਮੇਰਾ ਮਸਟੋਲ ਦਿੱਤਾ ਜਾਵੇ, ਚਲ ਮੈਂ ਆਦੇ ਬੰਦੇ ਵੇਖ ਲਾਂ। ਮੈਨੂੰ ਤਾਂ ਪਤਾ ਸੀ ਕਿਉਂਕਿ ਮੈਂ ਡਿਮਾਂਡ ਭਰੀ ਹੋਈ ਹੈ, ਅਲੱਗ-ਅਲੱਗ ਹੈਗੇ, ਸੌ ਪਲੱਸ ਬੰਦਾ ਮੇਰੇ ਕੋਲ ਵੀ।
ਟੋਟਲ ਮੰਡੀ ਦੇ ਕਿੰਨੇ ਕੁ ਕਾਰਡ ਨੇ?
ਟੋਟਲ ਛੇ ਸੌ ਪਲੱਸ ਹੈਗੇ ਕਾਰਡ, ਛੇ ਸਾਢੇ ਛੇ ਸੌ।
ਜੀ, ਅ- ਅੱਗੇ ਵੀ ਇਦਾਂ ਅਲੱਗ-ਅਲੱਗ ਕੰਮ ਮਿਲਦਾ ਕਿ ਇਕੱਠਾ ਹੀ ਮਿਲਦਾ?
ਇਹ ਪ੍ਰੋਜੈਕਟ ਤੇ ਹੁੰਦਾ ਹੈ ਕਿ ਡਿਪੈਂਡ ਹੁੰਦਾ ਹੈ ਕਿੰਦੇ 'ਚ ਕਿੰਨਾ ਕੁ ਪੇਮੈਂਟ ਪਈ ਹੈ। ਉਹ ਆਪਾਂ ਇੱਕ ਪ੍ਰੋਜੈਕਟ ਦੇ ਵਿੱਚ ਜ਼ਿਆਦਾ ਕੰਮ ਕਰਾਂਗੇ ਕਿ ਆਪਣੀ ਇੱਕ ਤਾਂ ਦਿਹਾੜੀ ਘੱਟ ਪਏਗੀ, ਠੀਕ ਹੈ ਜੀ। ਦੂਸਰੀ ਗੱਲ ਕਿ ਆਪਾਂ ਨੂੰ ਦਿਹਾੜੀ ਉਨੀ ਪੂਰੀ ਨਹੀਂ ਪੈਣੀ ਕਿ ਆਪਣੀ ਮਿਹਨਤੀ ਘੱਟ ਹੋਏਗੀ। ਆਪਾਂ ਦੋ ਪ੍ਰੋਜੈਕਟਾਂ 'ਚ ਕੱਢਨੇ, ਆਪਾਂ ਨੂੰ ਇੱਕ ਤਾਂ ਦਿਹਾੜੀ ਪੂਰੀ ਪਊਗੀ।
ਜੀ।
ਤਿੰਨ ਸੌ।
ਰਾਜ ਜੀ, ਇੱਕ ਹੋਰ ਗੱਲ ਜਾਣਨਾ ਚਾਹਾਂ, ਇਹ ਕੰਮ ਕਿੰਨੇ ਦਿਨਾਂ ਬਾਅਦ ਆਇਆ ਤੇ ਕਿੰਨੇ ਦਿਨਾਂ ਦਾ ਅੱਗੇ ਚੱਲਣਾ ਸੀ?
ਇਹ ਸੱਤ ਦਿਨਾਂ ਦਾ ਕੰਮ ਆਇਆ ਸੀ, ਉਹਦੇ 'ਚ ਇੱਕ ਛੁੱਟੀ ਗਿਣੀ ਹੈਗੀ।
ਜੀ। ਜੀ।
ਮੈਂ ਅੱਜ ਕੰਮ ਨਹੀਂ ਚਲਾਉਣਾ ਸੀ ਕਿਉਂਕਿ ਮੈਂ ਕਿਹਾ ਚੱਲ ਇੱਕ ਛੁੱਟੀ ਆਪਾਂ ਅੱਜ ਕਰ ਲੈਂਦੇ ਆ, ਠੀਕ ਹੈ, ਦੂਸਰੇ ਲਗਾਤਾਰ ਛੇ ਦਿਨ ਆਪਾਂ ਚਲਾ ਦਾਂਗੇ। ਇੱਕ ਹਫ਼ਤੇ ਦੇ ਵਿੱਚ ਇੱਕ ਛੁੱਟੀ ਕਰਨੀ ਹੁੰਦੀ ਹੈ, ਜ਼ਰੂਰੀ ਹੁੰਦੀ ਹੈ। ਜਾਂ ਤੁਸੀਂ ਸੰਡੇ ਦੀ ਕਰ ਲਓ ਜਾਂ ਅਗਲੇ ਜਿਹੜੇ ਮਰਜ਼ੀ ਵਾਰ 'ਚ ਕਰ ਲਓ ਤੁਸੀਂ।